ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਗੋਭੀ ਤੇ ਆਲੂ ਦੇ ਕੁਰਕੁਰੇ ਤੇ ਕ੍ਰਿਸਪੀ ਜਿਹੇ ਪਕੌੜੇ ਬਣਾ ਕੇ ਤਿਆਰ ਕਰਾਂਗੇ ਤੇ ਇਹ ਆਪਾਂ ਬਿਨਾਂ ਅਦਰਕ ਲਸਣ ਤੇ ਪਿਆਜ਼ ਤੋਂ ਬਣਾਵਾਂਗੇ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ। ਇੱਥੇ ਆਪਾਂ ਲੈਤੇ ਦੋ ਆਲੂ ਤੇ ਇੱਕ ਫੁੱਲ ਆਪਾਂ ਗੋਭੀ ਦਾ ਲੈਤਾ ਸੀ। ਇਹਨਾਂ ਨੂੰ ਬਰੀਕ ਬਰੀਕ ਆਪਾਂ ਆਲੂਆਂ ਨੂੰ ਕੱਟ ਲਿਆ, ਨਾਲੇ ਗੋਭੀ ਨੂੰ ਕੱਟ ਲਿਆ। ਇੱਥੇ ਆਪਾਂ ਪਾਣੀ ਨੂੰ ਪੂਰਾ ਉਬਾਲ ਕੇ ਲੈਤਾ ਗਰਮ ਕਰਕੇ ਤੇ ਇਹਦੇ ਵਿੱਚ ਆਪਾਂ ਡਿਪ ਕਰਕੇ ਰੱਖਾਂਗੇ ਪੰਜ ਮਿੰਟ ਦੇ ਲਈ, ਤਾਂ ਕਿ ਜਿਹੜੀ ਗੋਭੀ ਹੈ ਬਿਲਕੁਲ ਸਾਫ਼ ਹੋ ਜੇ ਤੇ ਨਾਲੇ ਆਲੂ ਚੰਗੇ ਤਰੀਕੇ ਨਾਲ ਸਾਫ਼ ਹੋ ਜਾਣ। ਇੱਥੇ ਦੇਖੋ, ਆਪਾਂ ਇਹਨਾਂ ਨੂੰ ਕੱਢ ਲਿਆ। ਇਹਨਾਂ ਨੂੰ ਕੱਢ ਕੇ ਆਪਾਂ ਪਾਣੀ ਦੇ ਵਿੱਚੋਂ, ਗਰਮ ਪਾਣੀ ਦੇ ਵਿੱਚੋਂ ਕੱਢ ਲਿਆ ਤੇ ਹੁਣ ਆਪਾਂ ਨਾਰਮਲ ਪਾਣੀ ਦੇ ਨਾਲ ਇਹਨਾਂ ਨੂੰ ਸਾਫ਼ ਕਰਾਂਗੇ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਆ ਜਿਹੜਾ ਉਹ ਰੁਕ ਜਾਵੇ। ਤੇ ਚੰਗੇ ਤਰੀਕੇ ਨਾਲ ਆਪਾਂ ਸਾਫ਼ ਕਰ ਲੈਣਾ। ਸਿੰਕ ਦੇ ਵਿੱਚ ਆਪਾਂ ਰੱਖ ਲਈ ਬੋਟੀ ਤੇ ਹੁਣ ਇਹਦਾ ਪਾਣੀ ਨੂੰ ਆਪਾਂ ਚੰਗੇ ਤਰੀਕੇ ਨਾਲ ਨਿਚੋੜ ਦੇਣਾ ਤਾਂ ਕਿ ਇਹਦਾ ਪਾਣੀ ਬਿਲਕੁਲ ਵੀ ਆਪਾਂ ਨੇ ਹੈ ਨਾ ਪਕੌੜਿਆਂ ਦੇ ਵਿੱਚ ਨਾ ਇਸਤੇਮਾਲ ਕੀਤਾ ਜਾਵੇ। ਤੇ ਨਿਚੋੜ ਕੇ ਇਹਨੂੰ ਸੁਕਾ ਕੇ ਆਪਾਂ ਫੇਰ ਲਵਾਂਗੇ। ਇੱਥੇ ਆਪਾਂ ਇੱਕ ਕੌਲੀ ਬੇਸਨ ਦੀ ਲੈਤੀ ਆ। ਬੇਸਨ ਤੁਸੀਂ ਆਪਦੇ ਜਿੰਨਾ ਹੈ ਨਾ ਤੁਸੀਂ ਬਣਾਉਣੇ ਚਾਹੁੰਦੇ ਹੋ ਪਕੌੜੇ, ਓਨੇ ਕੁ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਨਾਰਮਲ ਮਸਾਲੇ ਜਿਹੜਾ ਆਪਾਂ ਯੂਜ਼ ਕਰਦੇ ਹਾਂ, ਹਲਦੀ, ਧਨੀਆ ਪਾਊਡਰ, ਨਮਕ ਟੇਸਟ ਅਨੁਸਾਰ ਲੈ ਲਿਓ ਤੇ ਨਾਲ ਹੀ ਆਪਾਂ ਪਾਵਾਂਗੇ ਜੀ ਲਾਲ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਈ ਆਪਾਂ ਤਾਂ ਕਿ ਕਲਰ ਵਧੀਆ ਆ ਜੇ। ਕਸਤੂਰੀ ਮੇਥੀ, ਮੈਂ ਨਾ ਹੀ ਧਨੀਏ ਦਾ ਯੂਜ਼ ਕੀਤਾ ਤੇ ਨਾ ਹੀ ਆਪਾਂ ਪਾਲਕ ਵਗੈਰਾ ਦਾ ਯੂਜ਼ ਕੀਤਾ। ਬਿਨਾਂ ਇਹਨਾਂ ਤੋਂ, ਪਾਲਕ ਵਗੈਰਾ ਤੋਂ ਪਕੌੜੇ ਬਣਾਵਾਂਗੇ। ਇੱਥੇ ਆਪਾਂ ਅਜਵਾਇਣ ਤੇ ਜੀਰਾ ਪਾਇਆ ਥੋੜ੍ਹਾ ਜਿਹਾ ਤੇ ਹਰੀਆਂ ਮਿਰਚਾਂ ਕੱਟ ਕੇ ਬਰੀਕ ਲੈਤੀਆਂ ਤੇ ਮਿਕਸ ਕਰ ਲਾਂਗੇ ਤੇ ਇਹ ਬਹੁਤ ਹੀ ਕ੍ਰਿਸਪੀ ਤੇ ਕੁਰਕੁਰੇ ਜਿਹੇ ਪਕੌੜੇ ਤਿਆਰ ਹੋਣਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਮਿਕਸ ਕਰ ਦਾਂਗੇ, ਘੋਲ ਜਿਹਾ ਤਿਆਰ ਕਰ ਲਾਂਗੇ, ਜ਼ਿਆਦਾ ਨਹੀਂ ਕਰਨਾ ਤੇ ਆਪਾਂ ਕੁਰਕੁਰਾ ਜਿਹਾ ਰੱਖਾਂਗੇ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰ ਲਿਆ। ਦੇਖੋ, ਇਸ ਤਰੀਕੇ ਨਾਲ ਕੀਤਾ। ਥੋੜ੍ਹਾ ਥੋੜ੍ਹਾ ਪਾਣੀ ਲੈਤਾ ਸੀ ਮੈਂ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਈ ਓਨਾ ਕੁ ਪਾਣੀ ਲੈ ਲਿਓ। ਤੇ ਇੱਥੇ ਆਪਾਂ ਤੇਲ ਗਰਮ ਕਰ ਲਿਆ। ਆਪਾਂ ਰਿਫਾਈਨਡ ਆਇਲ ਲੈਤਾ, ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਚਮਚ ਦੀ ਮਦਦ ਦੇ ਨਾਲ ਪਕੌੜੇ ਪਾਵਾਂਗੇ ਤੇ ਇਹ ਇੰਨੇ ਕੁ ਕ੍ਰਿਸਪੀ ਬਣਨਗੇ, ਕੁਰਕੁਰੇ ਬਣਨਗੇ ਤੇ ਬੱਚੇ ਬਾਰ-ਬਾਰ ਮੰਗ ਕੇ ਖਾਣਗੇ ਵੀ ਦੁਬਾਰਾ ਬਣਾ ਕੇ ਦਿਓ ਤੇ ਬਹੁਤ ਟੇਸਟੀ ਬਣਦੇ ਆ। ਤੇ ਘਰ ਵਿੱਚ ਬਣਾਈ ਹੋਈ ਹਰ ਚੀਜ਼ ਹੀ ਟੇਸਟੀ ਬਣਦੀ ਹੈ। ਜਦੋਂ ਆਪਾਂ ਪਿਆਰ ਨਾਲ, ਮਿਹਨਤ ਦੇ ਨਾਲ ਬਣਾਉਂਦੇ ਹਾਂ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬੱਚੇ ਤੇ ਵੱਡੇ ਬਹੁਤ ਖੁਸ਼ ਹੋ ਕੇ ਖਾਣਗੇ। ਇੱਥੇ ਦੇਖੋ, ਆਪਣੇ ਪਕੌੜੇ ਪੱਕ ਗਏ ਸੀ। ਇਹਨਾਂ ਨੂੰ ਆਪਾਂ ਹਿਲਾ ਲਿਆ। ਚੰਗੇ ਤਰੀਕੇ ਨਾਲ ਹਿਲਾ ਹਿਲਾ ਕੇ ਪਕਾਉਣਾ ਤਾਂ ਕਿ ਇਹਨਾਂ ਦੀ ਸਾਈਡ ਪਲਟਣੀ ਹੈ। ਪਲਟ ਕੇ ਆਪਾਂ ਪਕਾ ਲਿਆ। ਹੁਣ ਆਪਾਂ ਪਕੌੜਿਆਂ ਨੂੰ ਕੱਢਾਂਗੇ।
ਦੇਖੋ, ਆਪਣੇ ਕ੍ਰਿਸਪੀ ਜਿਹੇ ਪਕੌੜੇ ਹੋ ਗਏ ਤੇ ਆਪਾਂ ਤੇਲ ਤੋਂ ਇਹਨੂੰ ਨਿਚੋੜ ਨਿਚੋੜ ਕੇ ਕੱਢਾਂਗੇ ਤਾਂ ਕਿ ਇਹਦਾ ਤੇਲ ਆ ਜਿਹੜਾ ਹੈ ਨਾ ਕੜਾਹੀ ਦੇ ਵਿੱਚ ਹੀ ਨਿਕਲ ਜਾਵੇ। ਤੇ ਇਸ ਤਰੀਕੇ ਨਾਲ ਆਪਾਂ ਇੱਥੇ ਨੈਪਕਿਨ ਲੈਤੇ ਆ ਜੀ, ਉਹਦੇ ਉੱਪਰ ਆਪਾਂ ਰੱਖਾਂਗੇ। ਪਲੇਟ ਦੇ ਉੱਪਰ ਆਪਾਂ ਟਿਸ਼ੂ ਪੇਪਰ ਰੱਖ ਲਿਆ ਸੀ ਤੇ ਟਿਸ਼ੂ ਪੇਪਰ ਤੇ ਆਪਾਂ ਕੱਢ ਲਾਂਗੇ ਤਾਂ ਕਿ ਜਿਹੜਾ ਐਕਸਟਰਾ ਆਇਲ ਆ ਉਹ ਟਿਸ਼ੂ ਪੇਪਰ ਤੇ ਲੱਗ ਜਾਵੇ, ਹੈ ਨਾ, ਪਕੌੜਿਆਂ ਤੋਂ ਅਲੱਗ ਹੋ ਜਾਵੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪਕੌੜਿਆਂ ਨੂੰ ਕੜਾਹੀ ਦੇ ਵਿੱਚੋਂ ਕੱਢ ਲੈਣਾ। ਬਹੁਤ ਘੱਟ ਟਾਈਮ ਦੇ ਵਿੱਚ ਤੇ ਬਹੁਤ ਘੱਟ ਚੀਜ਼ਾਂ ਦੇ ਨਾਲ ਇਹ ਪਕੌੜੇ ਤਿਆਰ ਹੋ ਜਾਂਦੇ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਇਸ ਤਰੀਕੇ ਨਾਲ ਆਪਾਂ ਪਕੌੜਿਆਂ ਨੂੰ ਕੱਢ ਲਿਆ ਤੇ ਹੁਣ ਆਪਾਂ ਦੂਸਰਾ ਪੂਰ ਪਾਵਾਂਗੇ ਤੇ ਉਹ ਮੈਂ ਹੱਥ ਦੇ ਨਾਲ ਪਾ ਰਹੀ ਹਾਂ। ਤੁਸੀਂ ਚਮਚ ਦੇ ਨਾਲ ਵੀ ਪਾ ਸਕਦੇ ਹੋ, ਹੱਥ ਦੇ ਨਾਲ ਵੀ ਪਾ ਸਕਦੇ ਹੋ। ਤੇ ਦੂਸਰਾ ਪੂਰ ਵੀ ਇਸੇ ਤਰੀਕੇ ਨਾਲ ਆਪਾਂ ਪਕਾ ਲੈਣਾ ਤੇ ਬਾਅਦ ਦੇ ਵਿੱਚ ਪਲੇਟ ਦੇ ਵਿੱਚ ਕੱਢ ਲੈਣਾ। ਸਾਰੇ ਪਕੌੜੇ ਆਪਾਂ ਪਲੇਟ ਦੇ ਵਿੱਚ ਕੱਢ ਲਏ। ਦੇਖੋ ਜੀ, ਤੁਹਾਨੂੰ ਕਿੱਦਾਂ ਦੀ ਲੱਗੀ ਇਹ ਰੈਸਪੀ ਤੇ ਤੁਸੀਂ ਅੱਗੇ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਫੇਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ ਤੇ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।